ਸੇਲ ਟੈਕਸ ਵਿਭਾਗ ਨੂੰ ਅੱਜ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇੱਕ ਗੁਪਤ ਸੂਚਨਾ ਦੇ ਆਧਾਰ ਤੇ ਸੇਲ ਟੈਕਸ ਵਿਭਾਗ ਨੇ 3 ਕਿਲੋ 257 ਗ੍ਰਾਮ ਸੋਨਾ ਜਿਹੜਾ ਫੜਿਆ ਹੈ। ਫਿਲਹਾਲ ਉਸ ਸੋਨੇ ਦੇ ਕੋਈ ਪੁਖਤਾ ਸਬੂਤ ਉਹ ਬੰਦਾ ਪੇਸ਼ ਨਹੀਂ ਕਰ ਪਾਇਆ, ਜਿਸ ਕਰਕੇ ਸੇਲ ਟੈਕਸ ਵਿਭਾਗ ਨੇ ਹੱਲੇ ਉਹਨੂੰ 3 ਦਿਨ ਦਾ ਸਮਾਂ ਦਿੱਤਾ। ਅਗਰ ਉਹ 3 ਦਿਨਾਂ ਦੇ ਵਿੱਚ ਆਪਣਾ ਕੋਈ ਡਾਕੂਮੈਂਟ ਪੇਸ਼ ਕਰ ਸਕਦਾ ਹੈ, ਬਿੱਲ ਪੇਸ਼ ਕਰ ਸਕਦਾ ਹੈ, ਤੇ ਉਹ ਵਿਭਾਗ ਉਸ ਤਰ੍ਹਾਂ ਦੀ ਕਾਰਵਾਈ ਕਰੇਗਾ। ਅਗਰ ਸਪੋਜ਼ ਉਹ ਬਿੱਲ ਨਹੀਂ ਪੇਸ਼ ਕਰਦਾ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਫਿਲਹਾਲ ਦੀ ਵੱਡੀ ਖਬਰ ਹੈ ਕਿ ਫਿਰੋਜ਼ਪੁਰ ਸ਼ਹਿਰ ਦੀ ਇੱਕ ਨਾਮੀ ਸੁਨਿਆਰੇ ਦੀ ਦੁਕਾਨ ਦੇ ਉੱਪਰ ਲੁਧਿਆਣੇ ਤੋਂ ਇੱਕ ਬੰਦਾ ਜਿਹੜਾ 3 ਕਿਲੋ 257 ਗ੍ਰਾਮ ਸੋਨਾ ਲੈ ਕੇ ਆਂਦਾ ਹੈ ਔਰ ਗੁਪਤ ਸੂਚਨਾ ਦੇ ਆਧਾਰ ਤੇ ਸੇਲ ਟੈਕਸ ਵਿਭਾਗ ਜਿਹੜਾ ਹੈ ਉਹਦੇ ਉੱਪਰ ਛਾਪੇਮਾਰੀ ਕਰਦਾ ਹੈ ਔਰ ਦੁਕਾਨ ਦੇ ਉੱਪਰੋਂ ਉਹਨੂੰ 3 ਕਿਲੋ 257 ਗ੍ਰਾਮ ਜਿਹੜਾ ਸੋਨਾ ਉਹ ਬਰਾਮਦ ਕੀਤਾ ਜਾਂਦਾ ਹੈ। ਔਰ ਪਰਚੀ ਦੇ ਅਨੁਸਾਰ ਇਹ ਸੋਨਾ ਜਿਹੜਾ ਸੀ ਉਹ ਇੰਨਾ ਹੀ ਸੀਗਾ ਜਿੰਨੀ ਇਹਦੀ ਮਾਤਰਾ ਅਸੀਂ ਤੁਹਾਨੂੰ ਦੱਸ ਰਹੇ ਹਾਂ, ਔਰ ਜਿਹੜੀ ਉਹਨਾਂ ਕੋਲ ਪਰਚੀਆਂ ਰਸੀਦ ਬਰਾਮਦ ਹੋਈ ਹੈ, ਉਹਦੇ ਤੇ ਵੀ ਸੇਮ ਇਹੀ ਚੀਜ਼ ਜਿਹੜੀ ਹੈ ਉਹ ਲਿਖੀ ਹੋਈ ਸੀਗੀ। ਪਰ ਫਿਲਹਾਲ ਉਸ ਸੋਨੇ ਦੇ ਕੋਈ ਸਬੂਤ ਜਿਹੜਾ ਕਿ ਉਹਦੇ ਬਿੱਲ ਜਾਂ ਕੋਈ ਹੋਰ ਜਿਹੜੇ ਡਾਕੂਮੈਂਟ ਹੈ ਉਹ ਪੇਸ਼ ਨਹੀਂ ਕਰ ਪਾਇਆ, ਜਿਹਦੇ ਕਰਕੇ ਹੱਲੇ ਜਿਹੜਾ ਹੈ ਇਹ ਸ਼ੱਕ ਦੇ ਘੇਰੇ 'ਚ ਹੈ ਕਿ ਇਹ ਜਿਹੜਾ ਸੋਨਾ ਹੈ ਉਹ ਨਜਾਇਜ਼ ਹੈ ਜਾਂ ਜਾਇਜ਼ ਹੈ। ਇਹ ਕਹਿਣਾ ਹੱਲੇ ਉਚਿਤ ਨਹੀਂ ਹੋਏਗਾ, ਪਰ ਇੰਨੀ ਗੱਲ ਜ਼ਰੂਰ ਹੈ ਕਿ ਇੱਕ ਵੱਡੀ ਕਾਮਯਾਬੀ ਹੈ ਕਿ ਲੋਕ ਜਿਹੜੇ ਨੇ ਉਹ ਬੱਸਾਂ, ਕਾਰਾਂ ਜਾਂ ਹੋਰ ਤਰੀਕੇ ਦੇ ਅਨੁਸਾਰ ਬਾਹਰੋਂ ਸ਼ਹਿਰਾਂ ਤੋਂ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਜਿਹੜੇ ਲੋਕ ਅਕਸਰ ਸੋਨੇ ਦੀ ਤਸਕਰੀ ਜਾਂ ਸੋਨੇ ਦੀ ਵਪਾਰ ਕਰਦੇ ਨੇ, ਉਹ ਸੋਨਾ ਇਸ ਤਰ੍ਹਾਂ ਲੈ ਕੇ ਆਉਂਦੇ। ਜੇ ਤਾਂ ਬਿੱਲ ਨਿਕਲ ਆਉਂਦਾ ਫਿਰ ਤਾਂ ਇਹਦੇ 'ਚ ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈ, ਪਰ ਜੇ ਇਹਦਾ ਬਿੱਲ ਨਹੀਂ ਆਉਂਦਾ ਤਾਂ ਫਿਰ ਇਹ ਬਹੁਤ ਵੱਡੀ ਕਾਮਯਾਬੀ ਹੈ ਕਿ ਇੱਕ 3 ਕਿਲੋ 257 ਗ੍ਰਾਮ ਸੋਨਾ ਜਿਹੜਾ ਸੇਲ ਟੈਕਸ ਵਿਭਾਗ ਨੂੰ ਜਿਹੜੀ ਕਾਮਯਾਬੀ ਮਿਲੀ ਹੈ। ਪਰ ਫਿਲਹਾਲ ਦੀ ਘੜੀ ਉਹਨੂੰ 3 ਦਿਨ ਦਾ ਸਮਾਂ ਦਿੱਤਾ ਗਿਆ ਹੈਗਾ। ਫਿਰੋਜ਼ਪੁਰ ਦੇ ਸ਼ਹਿਰ ਦੀ ਇੱਕ ਨਾਮੀ ਦੁਕਾਨ ਦੇ ਅੰਦਰ ਹੀ ਉਸ ਦੁਕਾਨ ਜਿਹੜਾ ਬੰਦੇ ਨੂੰ ਉਹ ਫੜਿਆ ਗਿਆ ਸੀਗਾ ਸੋਨੇ ਸਮੇਤ, ਔਰ ਸਿਰਫ ਵੇਟ ਕਰ ਰਿਹਾ ਕਿ 3 ਦਿਨ ਦੇ ਵਿੱਚ ਅਗਰ ਉਹਦੀ ਕੋਈ ਡਾਕੂਮੈਂਟ ਆਂਦਾ ਹੈ ਤੇ ਉਸ ਤਰ੍ਹਾਂ ਦੀ ਇਹਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ।
ਇਸ ਤਰ੍ਹਾਂ ਕਿ ਸ਼ਾਮ ਨੂੰ ਕੱਲ 5, 5:30 ਵਜੇ ਦੇ ਕਰੀਬ ਇੱਕ ਔਨ ਇਨਫੋਰਮੇਸ਼ਨ ਬੇਸ ਹੈ ਵੈਸੇ, ਜਿਹੜੀ ਡਿਟੈਕਸ਼ਨ ਕੱਲ ਹੋਈ ਹੈ ਗੋਲਡ ਦੀ, ਤਾਂ ਇਨਫੋਰਮੇਸ਼ਨ ਆਈ ਸੀ ਕਿ ਐਦਾਂ ਕੋਈ ਸੇਲਜ਼ਮੈਨ ਹੈ, ਲੁਧਿਆਣੇ ਤੋਂ ਆਇਆ ਔਰ ਫਿਰੋਜ਼ਪੁਰ ਗੋਲਡ ਦੀ ਸਪਲਾਈ ਕਰਨ ਆਇਆ। ਤਾਂ ਉਦੋਂ ਜਦੋਂ ਅਸੀਂ ਇਹਨੂੰ ਮਤਲਬ ਔਨ ਰੋਡ ਗਏ ਤਾਂ ਅਸੀਂ ਇਹਨੂੰ ਮਤਲਬ ਆਇਡੈਂਟੀਫਾਈ ਹੋਇਆ ਹੋਇਆ ਸੀ ਪਹਿਲਾਂ ਹੀ ਸਾਡੇ ਕੋਲ ਡੀਲਰ, ਤੇ ਅਸੀਂ ਇਹਨੂੰ ਜਿਸ ਸ਼ਾਪ ਤੇ ਬੈਠਾ ਸੀਗਾ, ਤਾਂ ਅਸੀਂ ਉਸ ਸ਼ਾਪ ਤੇ ਜਾ ਕੇ ਇਹਨੂੰ ਮਤਲਬ ਕੈਚ ਕੀਤਾ ਔਰ ਦਾ ਗੋਲਡ ਸਾਰਾ ਇਨਕੁਆਇਰ ਕੀਤਾ।
ਸਰ, ਇਹ ਜਿਹੜੀ ਗੋਲਡ ਹੈ, ਇਹ ਕਿੰਨੀ ਮਾਤਰਾ ਵਿੱਚ ਸੀਗੀ, ਤਾਂ ਇਹ ਕੀ ਜਾਇਜ਼ ਸੀ, ਨਜਾਇਜ਼ ਸੀ ਕੀ?
ਦੇਖੋ ਜੀ, ਐਜ਼ ਪਰ ਜਿਹੜਾ ਉਹਦੇ ਕੋਲ ਇੱਕ ਡਾਕੂਮੈਂਟ ਬਰਾਮਦ ਹੋਇਆ ਹੈ, ਉਹਦੇ ਵਿੱਚ ਲਗਭਗ ਉਹਨੇ 3 ਕਿਲੋ ਦੇ ਲਗਭਗ ਸੋਨਾ ਦਿਖਾਇਆ ਹੈ ਤੇ ਅੱਜ ਦੇ ਜਿਹੜੇ ਮਾਰਕੀਟ ਦੇ ਰੇਟ ਦੇ ਮੁਤਾਬਿਕ ਉਹਦੀ ਲਗਭਗ ਵੈਲਿਊ 2.5 ਕਰੋੜ ਰੁਪਇਆ ਬਣੇਗੀ ਜੀ। ਬਾਕੀ ਐਗਜ਼ੈਕਟ ਵੈਲਿਊ ਜਿਹੜੀ ਹੈ ਉਹ ਸਰਟਨ ਉਦੋਂ ਹੋਏਗੀ ਵੀ ਜਦੋਂ ਸਾਨੂੰ ਐਗਜ਼ੈਕਟ weight ਪਤਾ ਲੱਗ ਜਾਏਗਾ ਉਹ ਕਿੰਨਾ ਹੈਗਾ। ਉਹਦੀ ਮਤਲਬ ਫਿਜ਼ੀਕਲ ਕਰਨ ਤੋਂ ਬਾਅਦ, ਮਾਰਕੀਟ ਦੀ ਉਹਦੀ ਪਿਓਰਿਟੀ ਦੇਖਣ ਤੋਂ ਬਾਅਦ ਵੀ ਉਹ ਜੋ ਕਹਿ ਰਿਹਾ ਉਹ ਕਿੰਨੇ ਕੈਰਟ ਦਾ ਓਨਾ ਹੀ ਹੈ, ਉਸ ਤੋਂ ਬਾਅਦ ਹੀ ਐਗਜ਼ੈਕਟ ਵੈਲਿਊ ਅਸੀਂ ਦੱਸ ਪਾਵਾਂਗੇ।
ਤੇ ਰਿਗਾਰਡਿੰਗ ਜਿਹੜਾ ਤੁਸੀਂ ਪੁੱਛ ਰਹੇ ਹੋ ਵੀ ਉਹ ਗਲਤ ਹੈ ਜਾਂ ਸਹੀ ਹੈ, ਉਹਦੀ ਦੇਖੋ ਜੀ ਵੈਰੀਫਿਕੇਸ਼ਨ ਅਜੇ ਪੈਂਡਿੰਗ ਹੈਗੀ। ਅਸੀਂ ਉਹਨੂੰ ਨੋਟਿਸ ਦਿੱਤਾ ਹੈ, 22 ਤਰੀਕ ਤੋਂ ਪਹਿਲੇ ਪਹਿਲੇ ਉਹਨੂੰ ਸਾਡੇ ਕੋਲ ਪੇਸ਼ ਹੋਣਾ ਹੈ ਤੇ ਜੋ ਵੀ ਅਸੀਂ ਸੋਨਾ ਮਤਲਬ ਜ਼ਬਤ ਕੀਤਾ, ਉਹਦੇ ਰਿਗਾਰਡਿੰਗ ਡਾਕੂਮੈਂਟਸ ਦੇਣੇ ਹੈ। ਜੇ ਉਹ ਸਹੀ ਹੋਏਗਾ ਤਾਂ ਉਹ ਅਲੱਗ ਪ੍ਰੋਵੀਜ਼ਨਸ ਨੇ, ਜੇ ਇਨ ਕੇਸ let suppose ਉਹ ਕੁਝ ਗਲਤ ਪਾਇਆ ਜਾਂਦਾ ਉਹਦੇ 'ਚ, ਤਾਂ ਫਿਰ ਜੋ ਵੀ ਬਣਦੀ ਕਾਰਵਾਈ ਹੈ ਜੀਐਸਟੀ ਦੇ ਵਿੱਚ ਉਹ ਕੀਤੀ ਜਾਵੇਗੀ।
ਉਹ ਕਿਹੜੇ ਗ੍ਰੇਡ ਦਾ ਸੋਨਾ ਸੀ ਤੇ ਕਿੰਨੀ ਮਾਤਰਾ ਕਿੰਨੀ ਸੀ?
ਅਪਰੋਕਸੀਮੇਟਲੀ ਉਹ 3 ਕਿਲੋ ਸਮਥਿੰਗ ਹੈਗਾ ਜੀ ਤੇ 22 ਕੈਰੇਟ ਹੈਗਾ ਗੋਲਡ।
ਤੇ ਕਿੱਥੋਂ ਆਇਆ ਸੀ ਬੰਦਾ ਲੈ ਕੇ ਤੇ ਕਿਸ ਦੀ ਸ਼ਾਪ ਤੇ ਦੇਣ ਜਾ ਰਿਹਾ ਸੀ?
ਇਹ ਬੇਸਿਕਲੀ ਜੋ ਇਨਵਾਇਸ ਉਹਦੇ ਨਾਲ ਹੈ ਜਾਂ ਜਿਹੜਾ ਬੰਦਾ ਲੈ ਕੇ ਆਇਆ ਹੈ, ਉਹਦੇ ਜਿਹੜਾ ਐਡਰੈਸ ਪ੍ਰੂਫ ਹੈ ਉਹ ਲੁਧਿਆਣੇ ਦਾ ਹੈ, ਤਾਂ ਆਪਾਂ ਇਹ ਅਜ਼ਿਊਮ ਕਰ ਸਕਦੇ ਹਾਂ ਵੀ ਉਹ ਜਿਹੜਾ ਲੁਧਿਆਣੇ ਤੋਂ ਲੈ ਕੇ ਆਇਆ ਜੀ। ਤੇ ਉਹ ਫਿਰੋਜ਼ਪੁਰ ਦੇ ਵਿੱਚ ਉਹਨੇ ਮਤਲਬ ਕਈ ਸ਼ਾਪਸ ਨੂੰ ਦਿਖਾਣਾ ਸੀਗਾ, ਸ਼ਾਇਦ ਉਹ ਹੋ ਸਕਦਾ ਵੀ ਹੋਰ ਅੱਗੇ ਵੀ ਜਾਣਾ ਹੋਏ ਉਹਨੇ ਜਾਂ ਪਿੱਛੇ ਦੇਖ ਕਿਤੇ ਹੋਰ ਵੀ ਦਿਖਾ ਕੇ ਆਇਆ ਹੈ। ਪ੍ਰੈਜ਼ੈਂਟ ਅਸੀਂ ਉਹਨੂੰ ਮਤਲਬ ਫਿਰੋਜ਼ਪੁਰ ਅਸੀਂ ਉਹਨੂੰ ਰੋਕਿਆ ਹੈਗਾ ਤੇ ਉਹ
ਤਾਂ ਮੈਡਮ, ਕਿਵੇਂ ਦੇਖਦੇ ਹੋ ਕਿ ਵੀ ਜੇ ਇੰਨੀ ਵੱਡੀ ਮਾਤਰਾ ਵਿੱਚ ਜਿਹੜਾ ਸੋਨਾ ਲੈ ਕੇ ਆ ਰਿਹਾ ਸੀਗਾ, ਤਾਂ ਉਸ ਦੇ ਉੱਤੇ ਜਿਹੜੀ ਹੈ ਕਿ ਉਸ ਨੂੰ ਡਿਟੇਨ ਕਰਕੇ ਸੋਨਾ ਕਿੱਥੇ ਰੱਖਿਆ ਗਿਆ, ਕੀ ਹੁਣ ਫਰਦਰ ਕੀ ਕਾਰਵਾਈ ਹੋਏਗੀ?
ਦੇਖੋ ਜੀ, ਇੱਕ ਸੋਨਾ ਜਿਵੇਂ ਆਪਾਂ ਜੇ ਕੋਈ ਸਿੰਪਲ ਕੋਈ ਕਮੋਡਿਟੀ ਹੁੰਦੀ ਤਾਂ ਉਹਨੂੰ ਆਪਾਂ ਕਿਤੇ ਵੀ ਲਗਾ ਸਕਦੇ ਸੀ, ਉਹਦਾ ਵਹੀਕਲ ਕਿਤੇ ਵੀ ਡਿਟੇਨ ਕਰ ਸਕਦੇ ਸੀ। ਇੱਕ ਪ੍ਰੀਸ਼ੀਅਸ ਚੀਜ਼ ਹੈ, ਤਾਂ ਗੋਲਡ ਨੂੰ ਅਸੀਂ ਨੋ ਡਾਊਟ ਅਸੀਂ ਕਿਤੇ ਇਹੋ ਜਿਹੀ ਜਗ੍ਹਾ ਤੇ ਹੀ ਰੱਖ ਪਾਵਾਂਗੇ, ਉਹਨੂੰ ਇਹੋ ਜਿਹੀ ਜਗ੍ਹਾ ਤੇ ਹੀ ਰੱਖਾਂਗੇ ਜਿੱਥੇ ਉਹ ਬੰਦੇ ਦਾ ਮਤਲਬ ਗੋਲਡ ਵੀ ਸੇਫ ਰਵੇ ਔਰ ਅਸੀਂ ਵੀ ਆਪਣਾ ਗਵਰਨਮੈਂਟ ਰੈਵਨਿਊ ਨੂੰ ਸੇਫ ਰੱਖੀਏ। ਤਾਂ ਅਸੀਂ ਉਹਨੂੰ ਕਿਤੇ ਸੇਫ ਹੀ ਮਤਲਬ ਜਗ੍ਹਾ ਤੇ ਰੱਖਿਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੇ ਇਹੋ ਜਿਹੇ ਕਾਰੋਬਾਰੀ ਜਿਹੜੇ ਨੇ ਨਜਾਇਜ਼ ਤੌਰ ਤੇ ਤਾਂ ਵਿਦਆਊਟ ਬਿੱਲ ਜਿਹੜਾ ਲੈ ਕੇ ਆਉਂਦੇ ਨੇ?
ਨਹੀਂ ਜੀ, ਅਸੀਂ ਇਹਨੂੰ ਨਜਾਇਜ਼ ਤੌਰ ਤੇ ਤਾਂ ਨਹੀਂ, ਫਿਲਹਾਲ ਐਟ that spot ਉਹਦੇ ਕੋਲ ਡਾਕੂਮੈਂਟ, ਇਨਵੋਇਸ, ਪ੍ਰੋਪਰ ਇਨਵੋਇਸ ਜਿਹੜਾ ਕਿ ਸਾਨੂੰ ਨਹੀਂ ਲੱਗਿਆ ਕਿ ਉਹਦੇ ਕੋਲ ਪ੍ਰੋਪਰ ਇਨਵੋਇਸ ਹੈ, ਤਾਂ ਹਜੇ ਤਾਂ ਇਹਨੂੰ ਅਸੀਂ ਨਜਾਇਜ਼ ਜਾਂ ਜਾਇਜ਼ ਹਜੇ ਅੰਡਰ ਪ੍ਰੋਸੈਸ ਹੈ, ਹਜੇ ਇਹਨੂੰ ਅਸੀਂ ਨਜਾਇਜ਼ ਨਜਾਇਜ਼ ਕੁਝ ਮਤਲਬ ਨਹੀਂ ਕੋਲ ਦਿੱਤੇ ਜਾ ਸਕਦੇ।
ਦੇਖੋ ਜੀ, ਇਹਨੂੰ ਮੈਂ ਐਡ ਕਰ ਦੇਣਾ, ਐਡ ਔਨ ਕਰਦਾ। ਐਜ਼ ਪਰ ਐਕਟ ਅਸੀਂ ਉਹਨੂੰ 3 ਦਿਨ ਦਾ ਇੱਕ ਵਾਰੀ ਟਾਈਮ ਦਿੱਤਾ ਹੈ। 3 ਦਿਨ ਦੇ ਵਿੱਚ ਅਸੀਂ ਮਤਲਬ 72 ਆਵਰਸ ਦੇ ਵਿੱਚ ਵੈਰੀਫਿਕੇਸ਼ਨ ਕਰਨੀ ਹੈ ਅਸੀਂ। In case due to any reason, ਮੰਨ ਲਓ due to non cooperation of dealer ਜਾਂ ਕੋਈ ਹੋਰ ਟੈਕਨੀਕਲ ਰੀਜ਼ਨ ਕਰਕੇ, ਮੰਨ ਲਓ ਪਿਓਰਟੀ ਦੀ ਅਸੀਂ ਇੱਥੇ ਨਾ ਕਰਵਾਈ ਜਾਂ ਕੋਈ ਵੀ ਇਸ਼ੂ ਹੋਣ ਕਰਕੇ, ਅਸੀਂ 3 ਦਿਨ ਦੀ ਹੋਰ ਐਕਸਟੈਂਸ਼ਨ ਲੈ ਕੇ 6 ਦਿਨ ਦੇ ਵਿੱਚ ਵੈਰੀਫਿਕੇਸ਼ਨ ਪੂਰੀ ਕਰ ਸਕਦੇ ਹਾਂ ਤੇ ਅਸੀਂ ਆਪਦੇ ਹਾਇਰ ਆਫੀਸਰ ਨੂੰ ਫਿਰ ਫਰਦਰ ਕੇਸ ਫਾਰਵਰਡ ਕਰਦਾ।